ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਲੋ ਜੀ, ਜਿਵੇਂ ਤੁਹਾਨੂੰ ਪਤਾ ਹੈ ਹਨਾ, ਆਪਾਂ ਤੀਜ ਮਨਾਉਣ ਗਏ ਹੋਏ ਆ ਇੱਥੇ, ਤੇ ਤੀਜ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਮਨਾਈ ਗਈ ਹੈ। ਤੇ ਜਿਵੇਂ ਅਸੀਂ ਸਵੇਰੇ ਪਹੁੰਚੇ ਹੈ ਨਾ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੈ, ਤੇ ਉਸ ਟਾਈਮ ਥੋੜੀ ਧੁੱਪ ਚੜ੍ਹ ਗਈ ਸੀਗੀ। ਇੱਕ ਵਾਰੀ ਤਾਂ ਇਦਾਂ ਹੋ ਗਿਆ ਸੀਗਾ ਵੀ ਨਹੀਂ, ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣੀ ਹੈ ਹਨਾ ਤੀਜ ਮਨਾਉਣ 'ਚ। ਫਿਰ ਜਿਹੜੇ ਮਿਸਿਸ ਜੋਸ਼ੀ ਹੈ ਨਾ, ਉਹਨਾਂ ਨੇ ਨਾ ਫਿਰ ਟੈਂਟ ਦੇ ਉੱਪਰ ਛੱਤ ਲਗਵਾਈ ਵੀ ਜਿਹੜੇ ਲੇਡੀਜ਼ ਨੂੰ ਗਰਮੀ ਨਾ ਲੱਗੇ, ਧੁੱਪ ਨਾ ਲੱਗੇ ਹਨਾ। ਤੇ ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਕੀਤਾ ਹੋਇਆ ਸੀਗਾ ਤੇ ਇੱਥੇ ਡੀਜੇ ਲਗਾਇਆ ਹੋਇਆ। ਬਹੁਤ ਜ਼ਿਆਦਾ ਸਾਰੀਆਂ ਲੇਡੀਜ਼ ਨੇ ਇੰਜੋਏ ਕੀਤਾ, ਇੰਜੋਏ ਕਰ ਰਹੀਆਂ ਨੇ। ਬਹੁਤ ਜ਼ਿਆਦਾ ਮਸਤੀ ਕੀਤੀ ਜੀ, ਕਿਉਂਕਿ ਲੇਡੀਜ਼ ਜਿਹੜੀਆਂ ਹਨਾ ਸਾਰਾ ਸਾਲ ਘਰੇ ਕੰਮ ਕਰਦੀਆਂ ਨੇ, ਮਤਲਬ ਕਿ ਜਿਵੇਂ ਰੋਟੀ ਪਕਾਣੀ ਜਾਂ ਹੋਰ ਘਰ-ਬਾਰ ਆਪਣਾ ਸਾਰਾ ਸਾਂਭਦੀਆਂ ਨੇ ਹਨਾ। ਸਿਰਫ ਇੱਕ ਤੀਆਂ ਹੁੰਦੀਆਂ ਨੇ ਜਦੋਂ ਲੇਡੀਜ਼ ਨੂੰ ਸੱਜਣ ਦਾ, ਫਬਣ ਦਾ ਹਨਾ ਮੌਕਾ ਮਿਲਦਾ ਏ, ਤੇ ਸਾਰੀਆਂ ਇਕੱਠੀਆਂ ਸਹੇਲੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ, ਨੱਚਦੀਆਂ ਟੱਪਦੀਆਂ ਨੇ, ਖੁਸ਼ੀ ਮਨਾਉਂਦੀਆਂ ਨੇ। ਕਿਉਂਕਿ ਵੈਸੇ ਕਿਸੇ ਕੋਲ ਘਰਾਂ ਦੇ ਕੰਮਾਂ 'ਚੋਂ ਨਿਕਲਣ ਦਾ ਟਾਈਮ ਨਹੀਂ ਮਿਲਦਾ ਹੈਗਾ ਕਿਸੇ ਨੂੰ ਵੀ ਹੈ ਨਾ, ਨਾ ਕਿਸੇ ਕੋਲ ਟਾਈਮ ਹੋਵੇ, ਕਿਉਂਕਿ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਨੇ। ਸਿਰਫ ਇੱਕ ਦੀ ਇਹ ਤੀਜ ਹੁੰਦੀ ਏ ਜਿਹੜੀ ਲੇਡੀਜ਼ ਮਹਿੰਦੀ ਲਗਾ ਕੇ ਆਪਣਾ ਪੂਰੇ ਸ਼ਿੰਗਾਰ ਕਰਕੇ ਹੈ ਨਾ ਤੀਜ ਮਨਾਉਣ ਜਾਂਦੀਆਂ ਨੇ। ਤੇ ਇੱਥੇ ਅਸੀਂ ਬਹੁਤ ਜ਼ਿਆਦਾ ਵਧੀਆ ਇੰਜੋਏ ਕੀਤਾ ਤੇ ਬਹੁਤ ਜ਼ਿਆਦਾ ਡਾਂਸ ਕੀਤਾ, ਭੰਗੜਾ ਪਾਇਆ ਹੈ ਨਾ। ਤੇ ਬਹੁਤ ਜ਼ਿਆਦਾ ਲੇਡੀਜ਼ ਆਈਆਂ ਹੋਈਆਂ ਸੀਗੀਆਂ ਸਾਰੀਆਂ, ਇੱਕ ਤੋਂ ਇੱਕ ਵੱਧ ਚੜ੍ਹ ਕੇ ਸਾਰੀਆਂ ਨੇ ਹਿੱਸਾ ਲਿਆ ਤੇ ਇੱਕ ਤੋਂ ਇੱਕ ਜ਼ਿਆਦਾ ਵਧੀਆ ਲੱਗ ਰਹੀਆਂ ਸੀਗੀਆਂ, ਸੋਹਣੀਆਂ ਬਹੁਤ ਲੱਗ ਰਹੀਆਂ ਸੀਗੀਆਂ ਸਾਰੀਆਂ। ਤੇ ਤੁਸੀਂ ਵੀ ਇੰਜੋਏ ਕਰੋ ਤੀਜ ਨੂੰ ਹਨਾ, ਤੇ ਅਸੀਂ ਵੀ ਇੰਜੋਏ ਕਰ ਰਹੇ ਹਾਂ। ਬਹੁਤ ਜ਼ਿਆਦਾ ਮਸਤੀ ਕੀਤੀ ਸਾਰਿਆਂ ਨੇ।
ਇੱਕ ਲੱਖ ਨਾਲ ਸਾਰੀ, ਓਏ ਓਏ, ਇੱਕ ਲੱਖ ਨਾਲ ਸਾਰੀ, ਇੱਕ ਲੱਖ ਨਾਲ ਸਾਰੀ ਦੁਨੀਆ।
ਬਾਕੀ ਸਾਰੀਆਂ ਮੁਟਿਆਰਾਂ ਬੜੀਆਂ ਸੋਹਣੀਆਂ ਸੋਹਣੀਆਂ ਬਣ ਕੇ ਆਈਆਂ ਨੇ, ਕਿਉਂਕਿ ਤੀਆਂ ਦਾ ਤਿਉਹਾਰ ਸਪੈਸ਼ਲੀ ਜਿਹੜਾ ਹੈ ਉਹ ਲੇਡੀਜ਼ ਵਾਸਤੇ ਹੁੰਦਾ ਹੈ। ਸੋ ਸਭ ਤੋਂ ਪਹਿਲਾਂ ਤਾਂ ਹੀ ਲੇਡੀਜ਼ ਲੇਟ ਆਈਆਂ ਨੇ। ਬਿਲਕੁਲ ਬਿਲਕੁਲ। ਦੇਖੋ, ਟਾਈਮ ਤਾਂ ਲੱਗਦਾ ਹੈ ਤਿਆਰ ਹੋਣ ਚ, ਹਨਾ ਲੇਡੀਜ਼ ਨੂੰ? ਇਸ ਗੱਲ ਨਾਲ ਤਾਂ ਭਾਜੀ ਵੀ ਸਹਿਮਤ ਨੇ ਨਾ ਭਾਜੀ? ਲੇਡੀਜ਼ ਦੇਖੋ, ਦੇਖੋ, ਬਿਲਕੁਲ ਸਹੀ ਹੈ, ਮੇਰੇ ਵੋਟ ਵਾਧੂ ਨੇ।
ਤੁਸੀਂ ਤਾਂ ਸ਼ਹਿਰ ਚੋਂ ਆਏ ਹੋ, ਹਨਾ? ਅਸੀਂ ਪਿੰਡਾਂ ਦੇ ਵਿੱਚੋਂ ਆਪਣੇ ਘਰਦਿਆਂ ਦੀ ਸਾਰੀ ਰੋਟੀ ਬਣਾ ਕੇ, ਝਾੜੂ ਪੋਚੇ ਕਰਕੇ, ਹਨਾ, ਕੱਪੜੇ ਧੋ ਕੇ, ਸਬਜ਼ੀ ਤੱਕ ਬਣਾ ਕੇ, ਬੱਚੇ ਨੂੰ ਸਕੂਲ ਭੇਜ ਕੇ ਅਸੀਂ 11 ਵਜੇ ਤੱਕ ਆ ਸਕਦੇ ਹਾਂ।
ਪਾਣੀ ਵਿੱਚ ਨਹਾ ਕੇ ਸੁੱਕਣੇ ਪਾ ਕੇ ਆਇਆ।
ਸੁੱਕਣੇ ਪਾ ਕੇ ਸਭ ਨੂੰ ਟੰਗਿਆ ਏ, ਜਾ ਕੇ ਸ਼ਾਮ ਨੂੰ ਉਤਾਰ ਲੈਣਾ, ਤੇ ਤੁਸੀਂ ਸ਼ਹਿਰ ਚੋਂ ਨਹੀਂ ਆ ਸਕਦੇ।
ਇਸ ਗੱਲ ਦਾ ਜਵਾਬ ਮੈਨੂੰ ਦੇਣ ਦਿਓ। ਮਹਾਰਾਜ, ਤੁਸੀਂ ਪਿੰਡਾਂ ਦੇ, ਆਮ ਆਲਸੋ ਪਿੰਡ ਤੋਂ, ਤੇ ਮੈਂ ਮਲਟੀ ਟੈਲੈਂਟਡ ਲੇਡੀ ਹਾਂ। ਘਰ ਦੇ ਕੰਮ ਵੀ ਕਰਕੇ ਆਈ ਹਾਂ, ਬਾਜ਼ਾਰ ਦੇ ਵੀ ਕਰਕੇ ਆਈ, ਦੁਕਾਨ ਦੇ ਉੱਤੇ ਕੰਮ ਕਰਕੇ ਆਈ ਹਾਂ, ਮੈਨੂੰ ਫੀਵਰ ਹੈ, ਮਿਸਤਰੀਆਂ ਦੇ ਨਾਲ ਵੀ ਸਾਰਾ ਭੁਗਤਾਨ ਕਰਕੇ ਆਈ ਹਾਂ, ਬੱਚੇ ਵੀ ਸਕੂਲ ਭੇਜੇ ਨੇ। ਆਮ ਆਲ ਰਾਊਂਡਰ ਲੇਡੀ ਔਰ ਬੇਸਿਕਲੀ ਮੈਂ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੇਰੀ ਭੈਣ ਨੇ ਬੜਾ ਵਧੀਆ ਕਮੈਂਟ ਕੀਤਾ। ਸੋ ਆਪਾਂ ਸਾਰੀਆਂ ਜਿਹੜੀਆਂ ਲੇਡੀਜ਼ ਦਾ ਦਰਜਾ ਉਹ ਬੜਾ ਵੱਡਾ ਹੈ।
ਇਹ ਵਧੀਆ ਸਿੰਗਰ ਵੀ ਨੇ।
ਇਹ ਤਾਂ ਰਹਿ ਗਿਆ ਮੇਰਾ ਟੈਲੈਂਟ ਦੱਸਣਾ।
ਤਾਂ ਹੀ ਸਭ ਤੋਂ ਲੇਟ ਆਏ ਨੇ ਬਾਈ, ਅਸੀਂ ਥੱਕ ਗਏ, ਹੁਣ ਤੁਹਾਡੀ ਵਾਰੀ।
ਤੁਸੀਂ ਮੇਰਾ ਜਿਗਰਾ ਦੇਖੋ ਜੀ, ਮੈਨੂੰ ਫੀਵਰ ਹੈ ਇਸ ਟਾਈਮ, ਤੁਹਾਨੂੰ ਮਹਿਸੂਸ ਹੋ ਰਿਹਾ? ਜੱਜਮੈਂਟ ਹੋਣ ਦਿੱਤੀ। ਮੈਂ ਨਾ ਘਰ ਸ਼ਿਫਟ ਕੀਤਾ, ਅੱਜ ਪੂਰੇ 5 ਡੇਜ਼ ਹੋ ਗਏ ਆ ਮੈਨੂੰ ਸਮਾਨ ਦੀ ਸਾਰੀ ਸ਼ਿਫਟਿੰਗ ਕਰਦੇ ਆ। ਮੈਂ ਰਾਤ ਨੂੰ 12-1 ਵਜੇ ਸੌਂਦੀ ਆ, ਸਵੇਰੇ ਸ਼ਾਪ ਤੇ ਵੀ ਜਾਣਾ ਹੁੰਦਾ ਹੈ। ਤੇ ਤੁਸੀਂ ਇਹ ਦੇਖੋ ਵੀ ਫੀਵਰ ਦੇ ਵਿੱਚ ਵੀ ਮੈਂ ਆਈ ਆ, ਹੈ ਨਾ, ਮੇਰਾ ਹੌਸਲਾ ਹੈ। ਮੈਂ ਕਿਹਾ ਵੀ ਨਹੀਂ, ਮਿਸਿਸ ਜੋਸ਼ੀ ਨਾਰਾਜ਼ ਹੋਣਗੇ। <laughs> Thank you ਜੀ। ਸੋ ਸਭ ਤੋਂ ਪਹਿਲਾਂ ਮੈਂ ਮਿਸਟਰ ਐਂਡ ਮਿਸਿਸ ਜੋਸ਼ੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਕਿਉਂਕਿ ਇਹ ਹਮੇਸ਼ਾ ਦੀ ਤਰ੍ਹਾਂ ਫਸਟ ਸਟੈਪ ਸਕੂਲ ਜਿਹੜਾ ਹੈ ਉਹ ਬਹੁਤ ਵਧੀਆ ਉਪਰਾਲਾ ਕਰਦਾ ਹੈ ਲੇਡੀਜ਼ ਦੇ ਤੀਆਂ ਦਾ ਤਿਉਹਾਰ ਮਨਾਉਣ ਦਾ, ਜਿਹਦੇ ਵਿੱਚ ਟੀਚਰਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ।
ਜਿਹੜੀਆਂ ਟੀਚਰਸ ਨੇ, ਉਹਨਾਂ ਦੇ ਲਈ ਪਲੀਜ਼ ਇੱਕ ਵਾਰ ਤਾੜੀ ਮਾਰ ਦਿਓ, ਕਿਉਂਕਿ ਇਹ ਛੋਟੇ ਬੱਚਿਆਂ ਦਾ ਸਕੂਲ ਹੈ ਤੇ ਜਿਹੜੇ ਛੋਟੇ ਬੱਚੇ ਨੇ, ਉਹ ਸਮਝ ਲਓ ਜਦੋਂ ਇੱਕ ਘਰ ਬਣਦਾ, ਉਹਦੀ ਨੀਂਹ ਹੁੰਦੇ ਨੇ, ਹਨਾ, ਬੇਸ ਤਿਆਰ ਹੁੰਦਾ ਹੈ। ਸੋ ਮਿਸਿਸ ਜੋਸ਼ੀ ਜਿਹੜੇ ਨੇ, ਬਹੁਤ ਹੀ ਵਧੀਆ ਪ੍ਰਿੰਸੀਪਲ ਨੇ ਔਰ ਇੱਕ ਐਜ਼ ਅ ਹਿਊਮਨ ਬੀਇੰਗ ਵੀ ਉਹ ਬਹੁਤ ਵਧੀਆ ਇਨਸਾਨ ਨੇ। ਸੋ ਉਹਨਾਂ ਕਰਕੇ ਅੱਜ ਮੈਂ ਫੀਵਰ ਹੋਣ ਦੇ ਬਾਵਜੂਦ ਵੀ ਆਈ ਹਾਂ। ਉਹਨਾਂ ਦੇ ਨਾਂ ਦੀ ਇੱਕ ਸੋਹਣੀ ਜਿਹੀ ਤਾੜੀ ਮਾਰ ਦਿਓ ਸਾਰੇ ਜਣੇ। ਸੋ ਅੱਜ ਸਾਡੇ ਇੱਕ ਗੈਸਟ ਆਏ ਹੋਏ ਨੇ। ਹਾਂ, ਇਹ ਮਿਸਿਸ ਜੋਸ਼ੀ ਨੇ ਜੀ, ਇਹ ਪ੍ਰਿੰਸੀਪਲ ਨੇ। ਜੇ ਕੋਈ ਵੱਡਾ ਬੰਦਾ ਵੀ ਪੜ੍ਹਨ ਆਉਣਾ ਚਾਹੁੰਦਾ ਹੋਵੇ, ਆ ਸਕਦਾ ਆਪਣੀ ਇੱਛਾ ਦੇ ਨਾਲ, ਕਿਉਂਕਿ ਐਡੀ ਸੋਹਣੀ ਪ੍ਰਿੰਸੀਪਲ ਕੋਲ ਸਭ ਦਾ ਹੀ ਦਿਲ ਕਰੇਗਾ ਪੜ੍ਹਨ ਨੂੰ। ਤੁਸੀਂ ਸਹਿਮਤ ਹੋ ਨਾ? ਕਿਉਂਕਿ ਵਧੀਆ ਪ੍ਰਿੰਸੀਪਲ ਕੋਲ ਤਾਂ ਦਿਲ ਹੀ ਕਰਦਾ ਨਾ ਪੜ੍ਹਨ ਨੂੰ। ਸੋ ਬਹੁਤ ਵਧੀਆ ਜਿਹੜੇ ਨੇ ਉਹ ਨੇਚਰ ਦੇ ਇਨਸਾਨ ਨੇ। ਸੋ ਅੱਜ ਸਾਡੇ ਵਿੱਚ ਇੱਕ ਮਹਿਮਾਨ ਆਏ ਹੋਏ ਨੇ, ADC Shergill ਦੇ ਮਿਸਿਸ ਗਗਨ ਸ਼ੇਰਗਿੱਲ। ਆਓ ਜੀ ਪਲੀਜ਼। ਐਡੇ ਵੱਡੇ ਗੈਸਟ ਸਾਡੇ ਵਿੱਚ ਮੌਜੂਦ ਨੇ, ਸੋ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਬਾਕੀ ਸ਼ਬਦ ਮੇਰੀ ਫਰੈਂਡ ਸੰਦੀਪ ਇਹਨਾਂ ਲਈ ਬੋਲੇਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ welcome ਹੈ ਜੀ, ਜੀ ਆਇਆਂ ਨੂੰ ਜੀ ਤੁਹਾਡਾ ਬਹੁਤ ਬਹੁਤ। ਤੇ ਹੁੰਦੀ ਹੈ ਤੇ ਪਿੰਡਾਂ 'ਚ ਕੀ ਹੁੰਦਾ ਹੈ ਕਿ ਜੁਆਇੰਟ ਫੈਮਲੀਆਂ ਹੁੰਦੀਆਂ ਨੇ, ਪਰ ਸਾਡੇ ਕੋਲ ਅਸੀਂ ਕੀ ਆ ਕਿ ਜੌਬ ਕਰਨ ਵਾਲੇ ਮੀਆਂ ਬੀਬੀ ਤੇ ਬੱਚੇ, ਫਿਰ ਉਹਨਾਂ ਦੀ ਐਡਜਸਟਮੈਂਟ ਕਰਨੀ
ਹੈ। ਤੇ ਮੈਨੂੰ ਇੱਕ ਬੇਟੀ ਬਹੁਤ ਹੀ ਪਿਆਰੀ ਲੱਗ ਰਹੀ ਸੀ। ਉਹ ਇਸ ਕਰਕੇ ਕਿਉਂਕਿ ਉਹਨੇ ਸਾਰੇ ਪੂਰੇ ਸ਼ਿੰਗਾਰ ਕੀਤੇ ਹੋਏ ਸੀ। ਵੈਸੇ ਤਾਂ ਸਾਰੀਆਂ ਹੀ ਬਹੁਤ ਸੋਹਣੀਆਂ ਸੋਹਣੀਆਂ ਨੇ, ਇੱਕ ਛੋਟੀ ਜਿਹੀ ਵੀ ਹੈ, ਬਟ I think ਇਹ ਸਿਰਫ ਬੱਚਿਆਂ ਦੀ ਕੈਟੇਗਰੀ ਹੈ। ਬੜਿਆਂ ਦੇ ਵਿੱਚ there is a girl, ਪਿੱਛੇ ਖੜੇ ਨੇ, ਉਹਨਾਂ ਨੇ ਝੁਮਕੇ, ਟਿੱਕੇ ਤੇ ਬਹੁਤ, ਲਾਈਕ, ਬੇਸਿਕਲੀ ਇਹਨਾਂ ਨੂੰ ਮੈਂ ਇਸ ਕਰਕੇ ਵੀ ਜ਼ਿਆਦਾ ਉਹ ਕੀਤਾ ਕਿਉਂਕਿ ਇਹਨਾਂ ਨੇ ਕੋਈ ਚੀਜ਼ ਛੱਡੀ ਨਹੀਂ ਹੋਈ। She is wearing ਡੈਂਗਲਰਸ, ਟਿੱਕਾ, ਬਹੁਤ ਸੋਹਣੀ ਪਰਾਂਦੀ ਐਂਡ ਉਹਨਾਂ ਨੇ ਫੁਲਕਾਰੀ ਵੀ ਲਈ ਹੋਈ ਹੈ। So I would like that she is the one who really deserves this prize.
ਹਾਂਜੀ, ਬਹੁਤ ਸੋਹਣੇ ਲੱਗ ਰਹੇ ਨੇ ਇਹ। ਇਹਨਾਂ ਨੇ ਪੂਰਾ ਜੋ ਵੀ ਆਪਣਾ ਟ੍ਰੈਡੀਸ਼ਨਲ ਹੁੰਦਾ ਆ ਇਹਨਾਂ
ਸੋ ਮਾਹੌਲ ਅਲੱਗ ਹੁੰਦਾ ਹੈ ਤੇ ਬੜੇ ਸੋਹਣੇ ਮੇਰੇ ਫਰੈਂਡ ਮਿਸਿਸ ਬਲਬੀਰ ਆਏ ਹੋਏ ਨੇ। ਪਲੀਜ਼ ਇੱਕ ਵਾਰ ਖੜੇ ਹੋ ਜਾਓ, ਇਹਨਾਂ ਦੀਆਂ ਵੀ ਤਾੜੀਆਂ ਲਾ ਦਿਓ। ਸੋ ਸਾਡਾ ਵੀ ਪ੍ਰੋਗਰਾਮ ਜੇ ਦਿਲ ਦਿੱਤਾ ਸੀ ਤਾਂ ਢਿੱਲ ਨਾ ਦਿੰਦੀ, ਜੇ ਤੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ, ਕਸਮ ਖੁਦਾ ਦੀ ਖਿੱਲ ਨਾ ਦਿੰਦੀ। ਨਾ ਭਾਬੀ ਵਾਸਤੇ, ਸੁਨੀਤਾ ਜੀ ਵਾਸਤੇ ਮੇਰੇ ਕੋਲ ਹੋਰ ਬੜੇ ਸ਼ੇਰ ਨੇ।
ਸਸਤਾ ਏ। ਉਹ ਕਹਿੰਦਾ ਏ ਵਣਜਾਰਾ ਸੌਦਾ ਸਸਤਾ ਏ, ਜੋ ਕੁਝ ਮੇਰੇ ਕੋਲ ਲੁਟਾ ਕੇ ਮੁੜ ਜਾਣਾ, ਇਹ ਸਾਰੇ ਦਾ ਸਾਰਾ ਸੌਦਾ ਸਸਤਾ ਏ। ਉਹ ਕਹਿੰਦਾ ਏ ਵਣਜਾਰਾ ਸੌਦਾ ਸਸਤਾ। ਸੋ ਬਹੁਤ ਸੋਹਣੀ ਲਾਈਨ।
ਆ ਜਾਂਦੇ, ਕੋਈ ਨਹੀਂ। ਲੋ ਆ ਲੋ ਜੀ, ਸਕੂਲ ਦੇ ਪ੍ਰਿੰਸੀਪਲ ਹੈ।
ਪੈਂਦੀ ਹੈ, ਬੜਾ ਹੀ ਸਟਰਗਲ ਕਰਨਾ ਪੈਂਦਾ ਹੈ, ਹਨਾ? ਹਰ ਕੋਈ ਮਤਲਬ ਇਸ ਸਟੇਜ ਤੱਕ ਨਹੀਂ ਪਹੁੰਚ ਸਕਦਾ ਕਿ ਬੜੇ, ਮੈਂ ਕਹਿੰਦੀ ਹਾਂ, ਲੋਕੀ ਕਮੈਂਟ ਕਰਦੇ ਨੇ, ਬੜਾ ਹੀ ਇਸ਼ੂ ਹੁੰਦਾ ਪਹਿਲਾਂ। ਕਈ ਵਾਰੀ ਕਈਆਂ ਦੇ ਘਰ ਦੇ ਸਾਥ ਨਹੀਂ ਦਿੰਦੇ, ਠੀਕ ਹੈ ਨਾ? ਬਾਕੀ ਹਾਂਜੀ, ਪਲੀਜ਼ ਉਹ ਆਪਣੇ ਬਾਰੇ ਥੋੜਾ ਜਿਹਾ ਦੱਸਣਗੇ।
ਮੇਰਾ ਨਾਮ ਹੈਗਾ ਜੀ ਅਮਨਦੀਪ ਕੌਰ ਖੈੜੇ। ਮੇਰਾ YouTube ਤੇ ਚੈਨਲ ਹੈ Punjabi cooking and Punjabi culture. ਤੇ ਤੁਸੀਂ ਇਹ YouTube channel ਦੇ ਨਾ ਪਿੰਡਾਂ ਦਾ ਜਿਹੜਾ ਕਲਚਰ ਹੈ, ਕਿੱਦਾਂ ਹਨਾ ਆਪਾਂ ਜਾਂ ਖੇਤਾਂ ਦੇ ਵਿੱਚ ਵੀ ਜਾਂਦੇ, ਜਾਂ ਮੈਂ ਜੋ ਵੀ ਚੁੱਲ੍ਹੇ ਤੇ ਵੀ ਕੁਕਿੰਗ ਕਰਦੀ ਹਾਂ ਹਨਾ, ਮੱਝਾਂ ਦਾ ਸਾਰੇ ਕੰਮਕਾਰ ਹਨਾ ਮੈਂ ਆਪਣੇ YouTube ਤੇ ਪਾਉਂਦੀ ਹਾਂ। ਤੇ ਕਿਤੇ ਵੀ ਜਾਂਦੀ ਹਾਂ, ਕੋਈ ਤੀਜ ਸੈਲੀਬ੍ਰੇਸ਼ਨ ਕਰਦੀ ਹਾਂ ਜਾਂ ਕਰਵਾ ਚੌਥ ਜਾਂ ਕੋਈ ਵਿਆਹ, ਜਾਗੋ, ਸ਼ਾਦੀ ਹੈ, ਜਿੱਥੇ ਵੀ ਆਪਣੇ ਫੈਮਿਲੀ ਨਾਲ ਜਾਂਦੀ ਹਾਂ ਮੈਂ। ਤੇ ਮੇਰੀ ਫੈਮਿਲੀ ਦੀ ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਪੋਰਟ ਹੈ, ਕਿਉਂਕਿ ਫੈਮਿਲੀ ਤੋਂ ਬਿਨਾਂ ਆਪਾਂ ਕੁਝ ਨਹੀਂ ਕਰ ਸਕਦੇ। ਮੇਰੇ ਹਸਬੈਂਡ, ਮੇਰੀ ਮਦਰ ਇਨ ਲੋ, ਮੇਰੇ ਫਾਦਰ ਇਨ ਲੋ ਸਾਰੇ ਮੇਰੇ ਨਾਲ ਨੇ। ਤੇ ਇੱਥੇ ਤੱਕ ਕਿ ਮੈਂ ਟਰੈਕਟਰ ਵੀ ਚਲਾ ਲੈਂਦੀ ਹਾਂ। ਮੈਂ ਆਪਣੇ ਹਸਬੈਂਡ ਨਾਲ ਖੇਤਾਂ 'ਚ ਵੀ ਜਾਂਦੀ ਹਾਂ ਤੇ ਗੱਡੀ ਡਰਾਈਵ ਕਰਕੇ ਆਪਣੇ ਬੇਟੇ ਨੂੰ ਟਿਊਸ਼ਨ ਲੈ ਕੇ ਜਾਂਦੀ ਹਾਂ ਤੇ ਟਿਊਸ਼ਨ ਤੋਂ ਲੈ ਕੇ ਆਉਂਦੀ ਹਾਂ।
ਪੰਜਾਬੀ ਜੱਟੀ, let's go.
Thank you.
ਜਿਨ੍ਹਾਂ ਨੇ ਟਰਾਲੀ ਤੇ ਬਹਿ ਕੇ ਜਾਣਾ ਹੋਵੇ, ਟਰਾਲੀ ਦਾ ਸਵਾਦ ਲੈਣਾ ਹੋਵੇ, ਇਹਨਾਂ ਦੇ ਟਰੈਕਟਰ ਦੇ ਪਿੱਛੇ ਬਹਿ ਸਕਦਾ ਹੈ। ਖੈਰ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਏਗੀ। ਤੇ ਵੈਸੇ ਬੰਦੇ ਵੈਸੇ YouTube ਵਾਲੇ ਨੇ, ਘੈਂਟ ਹੀ ਹੋਣਗੇ, ਟਰੈਕਟਰ ਤਾਂ ਵਧੀਆ ਚਲਾਉਂਦੇ ਹੋਣਗੇ।
ਨਾਲ ਕਿ ਹਰ ਲੇਡੀਜ਼ ਨੂੰ ਘਰ ਦੇ ਵਿੱਚ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ, ਫ੍ਰੀ ਨਹੀਂ ਰਹਿਣਾ ਚਾਹੀਦਾ। ਆਪਾਂ ਕੀ ਕਰਦੇ ਆ, ਫੋਨ ਤੇ ਉਹਦੀਆਂ ਚੁਗਲੀਆਂ ਕਰ ਲੀਆਂ, ਅੱਜ ਨਣਦ ਨੇ ਮੇਰੇ ਨਾਲ ਆਹ ਕੀਤਾ, ਸੱਸ ਨੇ ਮੇਰੇ ਨਾਲ ਆਹ ਕੀਤਾ, ਘਰ ਵਾਲਾ ਲੜ ਕੇ ਚਲਾ ਗਿਆ, ਅੱਜ ਰੋਟੀ ਨਹੀਂ ਖਾਧੀ ਉਹਨੇ ਹੈ। ਤੇ ਇਹਦੇ ਨਾਲੋਂ ਚੰਗਾ ਕਿ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਮੇਰੇ ਹਿਸਾਬ ਦੇ ਨਾਲ ਵੀ ਕਿਸੇ ਨੂੰ ਫ੍ਰੀ ਨਹੀਂ ਰਹਿਣਾ ਚਾਹੀਦਾ, ਉਹ ਚਾਹੇ ਕੁਕਿੰਗ ਕਰੇ, ਚਾਹੇ ਕੋਈ ਸਟਿਚਿੰਗ ਕਰੇ, ਚਾਹੇ ਉਹ ਘਰ ਦੀ ਕੋਈ ਵੀ ਐਕਟੀਵਿਟੀ ਇਦਾਂ ਦੀ ਹੋਵੇ ਕਿ ਜਿਹੜੀ ਉਹ ਕਰ ਸਕੇ।
ਬਿਲਕੁਲ ਸਹੀ ਕਹਿ ਰਹੇ ਨੇ।
ਆ ਮੈਡਮ ਕਹਿੰਦੇ ਜੋਸ਼ੀ ਮੈਡਮ ਕਿ ਚੁਗਲੀਆਂ ਕਰਨਾ ਵੀ ਇੱਕ ਬਹੁਤ ਵੱਡਾ ਟੈਲੈਂਟ ਹੈ, ਇਹਦੇ ਲਈ ਵੀ ਹਿੰਮਤ ਚਾਹੀਦੀ ਹੈ, ਟਾਈਮ ਚਾਹੀਦਾ ਹੈ ਨਾ, ਰੋਟੀ ਪਾਣੀ ਤੋਂ ਫ੍ਰੀ ਹੋ ਕੇ ਬੰਦਾ।
ਹਰ ਕੋਈ ਨਹੀਂ ਚੁਗਲੀ ਕਰ ਸਕਦਾ।
ਨਾਲੇ ਦੇਖੋ, ਚੁਗਲੀ ਕਰਨਾ ਕਿੱਡੀ ਵੱਡੀ ਗੱਲ ਹੈ, ਕਿਸੇ ਦੇ ਕੰਨ ਭਰਨੇ ਨੇ, ਸੌਖਾ ਕੰਮ ਥੋੜੀ ਹੈ ਯਾਰ। ਜ਼ੋਰ ਲੱਗ ਰਿਹਾ ਇਹਦੇ ਵਿੱਚ, ਮੈਂ ਤਾਂ ਨਹੀਂ ਮੰਨਦੀ ਸੌਖਾ ਕੰਮ ਹੈ, ਬਿਲਕੁਲ ਔਖਾ ਕੰਮ ਹੈ ਔਰ ਇਹ ਆਉਣਾ ਜ਼ਰੂਰ ਚਾਹੀਦਾ। ਥੋੜੀ ਬਹੁਤੀ ਚੁਗਲੀ ਤਾਂ ਹੋਣੀ ਚਾਹੀਦੀ ਹੈ। ਜੇ ਸਿੱਧੀ ਸਿੱਧੀ ਜ਼ਿੰਦਗੀ ਚੱਲੂਗੀ ਨਾ, ਕਹਿੰਦੇ ਨੇ ECG ਜਦੋਂ ਕਰਾਉਂਦੇ ਆ, ਉਹ ਵੀ ਟੇਢੀ ਮੇਢੀ ਆਉਂਦੀ ਹੈ। ਸੋ ਪਲੀਜ਼ ਚੁਗਲੀਆਂ ਹੋਣੀਆਂ ਚਾਹੀਦੀਆਂ ਨੇ, ਪਰ ਚੁਗਲੀਆਂ ਵਧੀਆ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਕਿਸੇ ਨੂੰ ਨੁਕਸਾਨ ਨਾ ਪਹੁੰਚਾਉਣ। ਸੋ ਮਿਸਿਸ ਜੋਸ਼ੀ ਦੀ ਗੱਲ ਬਿਲਕੁਲ ਸਹੀ ਹੈ ਕਿ ਜੇ ਚੁਗਲੀ ਵੀ ਕਰਨੀ, ਉਹਦੇ ਲਈ ਜਿਗਰਾ ਚਾਹੀਦਾ ਹੈ, ਹਨਾ? ਸੋ ਆਪਾਂ ਤੇ ਉਹਨਾਂ ਲੋਕਾਂ ਵਿੱਚੋਂ ਆਉਂਦੇ ਆ ਵੀ ਚਾਹੇ ਮੂੰਹ ਤੇ ਕਰਾ ਲਓ, ਚਾਹੇ ਪਿੱਠ ਪਿੱਛੇ ਕਰਾ ਲਓ, ਦੋਨਾਂ ਕੰਮਾਂ 'ਚ ਨਹੀਂ ਡਰਦੇ ਆਪਾਂ। ਸਹੀ ਗੱਲ ਹੈ ਨਾ ਜੀ? ਚੁਗਲੀ ਉਹੀ ਕਰਨੀ ਹੈ, ਮੂੰਹ ਤੇ ਵੀ ਕਰਨੀ ਹੈ, ਪਿੱਠ ਪਿੱਛੇ ਵੀ ਕਰਨੀ ਹੈ, ਕਰਨੀ ਜ਼ਰੂਰ ਹੈ। ਇੱਕ ਮੇਰੀ ਸਹੇਲੀ ਆਈ ਆ, ਉਹਦੀ ਹੁਣ ਮੈਂ ਥੋੜੀ ਜਿਹੀ ਚੁਗਲੀ ਕਰਨੀ ਆ, ਹੁਣ ਮੈਨੂੰ ਦਿਖ ਗਈ ਆ।
ਮੈਡਮ, ਉਹ ਚੁਗਲੀ ਨਹੀਂ ਹੁੰਦੀ, ਉਹ ਕੁੱਤੇ ਖਾਣੀ ਹੁੰਦੀ ਹੈ।
ਮਹਾਰਾਜ, ਕੁੱਤੇ ਖਾਣੀ ਵੀ ਕੋਈ ਕੋਈ ਕਰਾ ਸਕਦਾ।
ਉਹ ਗੱਲ ਨਾ ਹੋਵੇ ਚੁਗਲੀ ਕਰਕੇ ਬਾਅਦ ਚ ਗੁੱਤਮ ਗੁੱਤੀ ਹੋ ਜਾਵੇ।
ਨਹੀਂ ਨਹੀਂ, ਐਸੀਆਂ ਸਾਡੀਆਂ ਸਹੇਲੀਆਂ ਨਹੀਂ। ਦੇਖੋ, ਜਿੰਨੀਆਂ ਵੀ ਇੱਥੇ ਮੌਜੂਦ ਨੇ, ਸਾਰੇ ਮਿਸਿਸ ਜੋਸ਼ੀ ਦੇ ਨਾਲ ਆਏ ਨੇ ਫਰੈਂਡਸ, ਕਿਉਂਕਿ ਮਿਸਿਸ ਜੋਸ਼ੀ ਆਪ ਬੜੇ ਵਧੀਆ ਨੇ। ਕਹਿੰਦੇ ਜਦੋਂ ਬੰਦਾ ਆਪ ਬਹੁਤ ਵਧੀਆ ਹੁੰਦਾ ਨਾ, ਤੇ ਉਹਦਾ ਸਾਰਾ ਸਰਕਲ ਵੀ ਉਹਦੇ ਵਰਗਾ ਹੀ ਹੁੰਦਾ। ਸੋ ਮੈਨੂੰ ਇਹ ਲੱਗਦਾ ਕਿ ਅੱਜ ਜਿਵੇਂ ਆਪਾਂ ਪਰਿਵਾਰ ਦੇ ਵਿੱਚ ਆਏ ਆ, ਮੈਨੂੰ ਬਿਲਕੁਲ ਨਹੀਂ ਲੱਗ ਰਿਹਾ ਕਿ ਇਹ ਕੋਈ ਇਵੈਂਟ ਹੈ, ਇਦਾਂ ਲੱਗਦਾ ਜਿਵੇਂ ਇੱਕ ਘਰ ਦਾ ਹੀ ਫੰਕਸ਼ਨ ਹੈ ਔਰ ਪੂਰਾ ਟ੍ਰੈਡੀਸ਼ਨਲ ਹੈ, ਹੈ ਨਾ? ਸੋ ਸਾਡੇ ਵਿੱਚ ਜਿਹੜੇ ਯੂਟਿਊਬਰ ਮੌਜੂਦ ਨੇ, ਇਹ ਵੀ ਭੈਣ ਬਹੁਤ ਅੱਛੀ ਹੈ, ਕਿਉਂਕਿ ਦੇਖੋ, ਇਹਨਾਂ ਦੇ ਪਰਿਵਾਰ ਦੀ ਬੜੀ ਵੱਡੀ ਸਪੋਰਟ ਹੈ। ਸੋ ਮੇਰੇ ਨਾਲ ਇੱਕ ਹੋਰ ਮੇਰੇ ਬਹੁਤ ਅੱਛੇ ਅਜ਼ੀਜ਼ ਫਰੈਂਡ ਨੇ, ਇਹਨਾਂ ਦਾ ਮੇਕਅਪ ਦਾ ਕੰਮ ਹੈ ਔਰ ਇਹ ਬਹੁਤ ਅੱਛੀ ਮਤਲਬ ਲੀਪਾ ਪੋਤੀ ਕਰਦੇ ਨੇ। ਉਸ ਤੋਂ ਬਾਅਦ ਘਰ ਵਾਲੇ ਪਛਾਣਨ ਤੋਂ ਇਨਕਾਰ ਕਰ ਦਿੰਦੇ ਨੇ। ਇਹ ਸਭ ਇਹਨਾਂ ਦਾ ਕਸੂਰ ਹੈ। ਫਿਰ ਉਹ ਕਹਿੰਦੇ ਨੇ, "ਭੈਣ ਜੀ, ਤੁਸੀਂ ਕੌਣ ਹੋ?" ਫਿਰ ਦੱਸਣਾ ਪੈਂਦਾ ਹੈ ਵੀ ਕੰਚੂ ਨੇ ਮੇਕਅਪ ਕੀਤਾ, ਕਿਉਂਕਿ ਉਹ ਸਾਰਾ ਚੇਂਜ ਹੋ ਜਾਂਦੀ ਹੈ ਲੁੱਕ। ਸੋ ਮੈਂ ਇੱਕ ਬੜੀ ਵਧੀਆ ਵੀਡੀਓ ਦੇਖੀ, ਉਹਦੇ ਵਿੱਚ ਇੱਕ ਬੰਦਾ ਦੂਜੇ ਬੰਦੇ ਨਾਲ ਦੁੱਖ ਸਾਂਝਾ ਕਰ ਰਿਹਾ ਹੈ। ਕਹਿੰਦਾ ਵੀ ਜਿਹੜੇ ਪਾਰਲਰ ਵਾਲੀਆਂ ਨੇ ਨਾ, ਇਹਨਾਂ ਤੇ ਕੇਸ ਕਰਨਾ ਪਏਗਾ। ਦੂਜਾ ਕਹਿੰਦਾ, "ਭਾਈ ਕਿਉਂ?" ਕਹਿੰਦਾ, ਇੰਨਾ ਖੁਦਾ ਦਾ ਖੌਫ ਨਹੀਂ ਇਹਨਾਂ ਦੇ ਅੰਦਰ, ਇੰਨਾ ਮੇਕਅਪ ਕਰਦੀਆਂ ਨੇ, ਇੰਨਾ ਮੇਕਅਪ ਕਰਦੀਆਂ ਨੇ, ਨਾਲ ਬੈਠੀ ਘਰ ਵਾਲੀ ਨੂੰ ਪਛਾਣਨਾ ਮੁਸ਼ਕਲ ਹੋ ਜਾਂਦਾ। ਕਹੀਦਾ, "ਭੈਣ ਜੀ, ਸੀਟ ਦਿਓ।"
ਸੋ ਜਿਹੜੀਆਂ ਮੇਕਅਪ ਆਰਟਿਸਟ ਨੇ, ਇਹਨਾਂ ਦਾ ਵੀ ਬੜਾ ਵੱਡਾ ਰੋਲ ਹੈ। ਖੈਰ, ਇਹ ਤਾਂ ਹਾਸੇ ਵਾਲੀ ਗੱਲ ਹੋ ਗਈ। ਮੇਕਅਪ ਵੀ ਇੱਕ ਕਲਾ ਹੈ ਕਿ ਤੁਹਾਡੇ ਫੇਸ ਨੂੰ ਪਰਮਾਤਮਾ ਨੇ ਜਿਹੜਾ ਸਾਨੂੰ ਰੰਗ ਰੂਪ ਦਿੱਤਾ ਹੈ, ਇਕੋ ਵੱਧ ਗਈ ਹੈ। ਸੋ ਪਰਮਾਤਮਾ ਨੇ ਜਿਹੜਾ ਸਾਨੂੰ ਰੰਗ ਰੂਪ ਦਿੱਤਾ ਹੈ, ਉਹ ਬੜਾ ਖੂਬਸੂਰਤ ਦਿੱਤਾ ਹੁੰਦਾ ਤੇ ਉਹਨੂੰ ਥੋੜਾ ਜਿਹਾ ਮਹਾਰਾਜ ਨੇ ਜਿਹੜੇ ਲੇਡੀਜ਼ ਨੂੰ ਬਣਾਇਆ ਨਾ, ਕਹਿੰਦੇ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇੱਕ ਔਰਤ ਦਾ ਦਰਜਾ ਬੜਾ ਵੱਡਾ ਹੁੰਦਾ। ਜਦੋਂ ਇੱਕ ਬੱਚੇ ਨੂੰ ਕਹਿੰਦੇ ਨੇ ਜਨਮ ਦਿੰਦੀ ਹੈ ਨਾ, 72 ਹੱਡੀਆਂ ਟੁੱਟਣ ਦੇ ਬਰਾਬਰ ਪੇਨ ਹੁੰਦੀ ਹੈ। ਸੋ ਇੱਕ ਜਿੰਨੀਆਂ ਵੀ ਲੇਡੀਜ਼ ਨੇ, ਉਹਨਾਂ ਦਾ ਦਰਜਾ ਬਹੁਤ ਵੱਡਾ ਹੈ, ਕਿਉਂਕਿ ਇੱਕ ਹਾਊਸ ਵਾਈਫ ਜਿਹੜੀ ਹੈ, ਮੈਂ ਉਹਨੂੰ ਜ਼ਿਆਦਾ ਵੱਡਾ ਦਰਜਾ ਮੰਨਦੀ ਆ। ਠੀਕ ਹੈ, ਬਿਜ਼ਨਸ ਵੂਮਨ ਨੇ, ਜੌਬ ਕਰਨ ਵਾਲੀਆਂ ਨੇ, ਜਿਨ੍ਹਾਂ ਨੇ ਘਰ ਦੇ ਵਿੱਚ ਹੀ ਰਹਿਣਾ, ਉਸੇ ਦਾਇਰੇ ਦੇ ਵਿੱਚ ਘਰਾਂ ਦੇ ਕੰਮ ਕਰਕੇ ਫਿਰ ਆਪਣਾ ਉਹਨਾਂ ਦੇ ਕੋਲ ਮੈਨੂੰ ਲੱਗਦਾ ਕਿ ਆਪਣੇ ਬੱਚਿਆਂ ਤੋਂ ਬਾਅਦ, ਘਰ ਦੇ ਸਾਰੀ ਫੈਮਿਲੀ ਤੋਂ ਬਾਅਦ ਉਹਨਾਂ ਕੋਲ ਵਿਹਲ ਹੀ ਨਹੀਂ ਹੁੰਦਾ ਕਿ ਉਹ ਕਿਤੇ ਹੋਰ ਜਾ ਸਕਣ। ਸੋ ਜਿਹੜੀਆਂ ਹਾਊਸ ਵਾਈਫ ਨੇ, ਉਹ ਆਪਣਾ ਸਮਾਂ, ਜਿਵੇਂ ਮਿਸਿਸ ਜੋਸ਼ੀ ਇਦਾਂ ਦੇ ਇਵੈਂਟ ਕਰਦੇ ਨੇ, ਉਹਨਾਂ ਦੇ ਵਿੱਚ ਉਹ ਸਮਾਂ ਕੱਢ ਕੇ ਆਉਂਦੀਆਂ ਨੇ। ਤੇ ਔਰਤਾਂ ਦਾ ਦਰਜਾ ਮੈਂ ਪਹਿਲਾਂ ਵੀ ਕਿਹਾ ਸੀਗਾ ਔਰ ਮੈਂ ਆਪਣੇ ਹਰ ਗੀਤ ਜਿੰਨੇ ਵੀ ਲਿਖਦੀ ਆ, ਉਹਨਾਂ ਦੇ ਵਿੱਚ ਮੈਂ ਹਮੇਸ਼ਾ ਇਹੀ ਗੱਲ ਕਹਿੰਦੀ ਆ ਕਿ ਧੀਆਂ ਦਾ ਦਰਜਾ ਬਹੁਤ ਵੱਡਾ ਹੈ, ਔਰਤ ਦਾ ਦਰਜਾ ਬਹੁਤ ਮਹਾਨ ਹੈ। ਹਰੇਕ ਹਸਬੈਂਡ ਨੂੰ ਆਪਣੀ ਵਾਈਫ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਉਹਨਾਂ ਦੇ ਵਿੱਚ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਭਾਜੀ ਬਹੁਤ ਵਧੀਆ ਨੇ, ਕਦੇ ਵੀ ਲੜਦੇ ਨਹੀਂ ਹੈਗੇ, ਕਿਉਂਕਿ ਮਿਸਿਸ ਜੋਸ਼ੀ ਬਹੁਤ ਵਧੀਆ, ਤਾਂ ਨਹੀਂ ਲੜਦੇ ਹੈਗੇ। ਸੋ ਕਿਉਂਕਿ ਹਾਂ, ਲਓ ਜੀ, ਉਹ ਦੇਖੋ, ਪਰ ਦੇਖੋ ਸਰ,
ਜਦੋਂ ਗੱਡੀ ਦੇ ਨਾ ਦੋਨੋਂ ਟਾਇਰ ਜਿਹੜੇ ਹੁੰਦੇ ਨੇ ਅਗਲੇ ਵਾਲੇ ਵੀ ਉਹ ਜਦੋਂ ਠੀਕ ਠਾਕ ਹੋਣ ਨਾ ਚੱਲਣ, ਤੇ ਫਿਰ ਗੱਡੀ ਤਾਂਹੀਓ ਸਹੀ ਚੱਲਦੀ ਹੈ। ਜੇ ਕੋਈ ਵੀ ਇੱਕ ਟਾਇਰ ਪੰਚਰ ਹੋ ਜੇ ਜਾਂ ਕੋਈ ਖਰਾਬੀ ਆ ਜੇ ਤਾਂ ਉਹ ਸਹੀ ਨਹੀਂ ਚੱਲ ਸਕਦੀ, ਤੇ ਉਹ ਅੰਡਰਸਟੈਂਡਿੰਗ ਦੋਨਾਂ ਦੀ।
ਨਹੀਂ, ਬਿਲਕੁਲ। ਦੇਖੋ, ਸਾਡੇ ਭਾਜੀ ਜਿਹੜੇ ਨੇ, ਉਹ ਵੀ ਬਹੁਤ ਵਧੀਆ ਨੇਚਰ ਦੇ ਨੇ, ਬੱਚੇ ਵਿਦੇਸ਼ ਨੇ ਇਸ ਟਾਈਮ। ਸੋ ਯੂਟਿਊਬਰ ਨੂੰ ਪਹਿਲਾਂ ਅਸੀਂ ਸਨਮਾਨਿਤ ਕਰਾਂਗੇ। ਇਹਨਾਂ ਦੇ ਨਾਂ ਦੀ ਇੱਕ ਖੂਬਸੂਰਤ ਤਾੜੀ ਮਾਰ ਦਿਓ। ਹਾਂਜੀ, ਔਰ ਨਾਲ ਸਾਡੇ ਕੰਚੂ ਜੀ ਵੀ ਨੇ। ਇਹਨਾਂ ਦੀ ਆਈਡੀ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਦਿਓ ਭਾਈ। ਅਸੀਂ ਬਹੁਤੇ ਪੜ੍ਹੇ ਲਿਖੇ ਤਾਂ ਨਹੀਂ ਹੈਗੇ, ਸਾਨੂੰ ਜਿੰਨੀ ਕੁ ਟੁੱਟੀ ਫੁੱਟੀ ਇੰਗਲਿਸ਼ ਆਉਂਦੀ ਹੈ, ਅਸੀਂ ਦੱਸ ਦਿੰਦੇ ਹਾਂ, ਕਿਉਂਕਿ ਅਸੀਂ ਬੇਸਿਕਲੀ ਪਿੰਡਾਂ ਦੇ ਪੜ੍ਹੇ ਹੋਏ ਹਾਂ। ਸੋ ਪਲੀਜ਼, ਮੈਂ ਚਾਹੁੰਦੀ ਹਾਂ ਵੀ everybody give me a big hands. ਬਹੁਤ ਬਹੁਤ ਮੁਬਾਰਕ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ। ਸੋ ਆਪਾਂ ਹੁਣ ਸਾਰੇ ਅੱਗੇ ਵਧਦੇ ਆ, ਖਾਣਾ ਖਾ ਲਿਆ ਤੇ ਜਿਨ੍ਹਾਂ ਨੇ ਪਰਫਾਰਮ ਕਰਨੀ ਹੈ, ਮਿਸਿਸ ਜੋਸ਼ੀ ਤੇ ਦੇਵਰਾਨੀ ਹੈ, ਟੀਚਰ ਅੱਗੇ ਆ ਜਾਣ। ਬੜੀਆਂ ਪਿਆਰੀਆਂ ਪਿਆਰੀਆਂ ਟੀਚਰ ਨੇ, ਉਹਨਾਂ ਵਿੱਚ ਇੱਕ ਕਮਲ ਮੈਮ ਵੀ ਹੈਗੇ ਆ, ਇੱਕ ਮੇਰੇ ਬੇਟੇ ਦੀ ਟੀਚਰ ਵੀ ਹੈਗੀ ਹੈ। ਮੇਰੇ ਬੇਟੇ ਦਾ ਬੜਾ ਕੁਟਾਪਾ ਚਾੜਿਆ ਉਹਨਾਂ ਨੇ, ਤਾਂ ਮੈਂ ਇਹਨਾਂ ਦੇ ਬਦਲੇ ਇਹਨਾਂ ਨੇ ਵੀ ਲੈਣੇ ਨੇ ਥੋੜੇ ਗਿਣ ਗਿਣ ਕੇ। ਸੋ ਸਾਰੀਆਂ ਟੀਚਰ ਆ ਜਾਓ।
ਸਾਰੇ ਟੀਚਰ ਸਟੈਪ ਸਕੂਲ ਦੇ, ਫਸਟ ਸਟੈਪ ਸਕੂਲ ਦੇ, ਉਹ ਪਲੀਜ਼ ਸਟੇਜ ਤੇ ਆ ਜਾਣ। ਪਹਿਲਾਂ ਜਿੱਦਾਂ ਕਿ ਜਸ਼ ਮੈਮ ਨੇ ਕਿਹਾ ਕਿ ਛੋਟੇ ਬੱਚਿਆਂ ਨੂੰ ਜਿਹੜੇ ਟੀਚਰ ਪੜ੍ਹਾਉਂਦੇ ਨੇ, ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੁੰਦਾ ਹੈ ਕਿ ਬੱਚਿਆਂ ਨੇ ਉੱਥੋਂ ਹੀ ਆਪਣੀ ਜ਼ਿੰਦਗੀ ਦੀ ਸਟਾਰਟਿੰਗ ਕਰਨੀ ਹੁੰਦੀ ਹੈ। ਹਰ ਚੀਜ਼, ਖਾਣਾ, ਉੱਠਣਾ, ਬੈਠਣਾ, ਤੇ ਮੇਰੇ ਹਿਸਾਬ ਨਾਲ ਘਰ ਨਾਲੋਂ ਜ਼ਿਆਦਾ ਬੱਚੇ ਸਕੂਲ ਦੇ ਵਿੱਚ ਰਹਿੰਦੇ ਨੇ, ਸਕੂਲ ਦੇ ਵਿੱਚ ਸਿੱਖਦੇ ਨੇ ਟੀਚਰਾਂ ਦੇ ਕੋਲ, ਹਨਾ? ਤੇ
ਟੀਚਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਪੇਰੈਂਟਸ ਨੂੰ ਵੀ ਟੀਚਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਕਈ ਵਾਰ ਕੀ ਹੁੰਦਾ ਕਿ ਬੱਚੇ ਨੂੰ ਡਾਂਟਣਾ ਵੀ ਪੈਂਦਾ ਹੈ, ਕਈ ਵਾਰ ਬੱਚੇ ਨੂੰ ਝਿੜਕਣਾ ਵੀ ਪੈਂਦਾ ਹੈ, ਤਾਂ ਪੇਰੈਂਟਸ ਨੂੰ ਇਦਾਂ ਲੱਗਦਾ ਹੈ ਕਿ ਸਾਡੇ ਬੱਚੇ ਨੂੰ ਮਾਰਿਆ। ਸੋ ਹਾਂ, ਤਾਂ ਸਾਡੇ ਟਾਈਮ 'ਤੇ ਤਾਂ ਘਸੀਟ ਘਸੀਟ ਕੇ ਕੁੱਟਦੇ ਹੁੰਦੇ ਸੀ, ਅਸੀਂ ਉਹ ਵੀ ਕੁੱਟਾਂ ਖਾਧੀਆਂ ਨੇ। ਸੋ ਮੇਰੀ ਭੈਣ ਸਹਿਮਤ ਹੈ ਸਾਡੇ ਨਾਲ, ਪਰ ਅੱਜ ਦੇ ਟਾਈਮ ਦੇ ਵਿੱਚ ਕੋਈ ਮਾਰਨਾ ਟੀਚਰ ਨਹੀਂ ਚਾਹੁੰਦੇ ਔਰ ਨਾ ਹੀ ਉਹ ਮਾਰਦੇ ਨੇ, ਸਿਰਫ ਉਹ ਝਿੜਕਦੇ ਨੇ ਕਿਉਂਕਿ ਬੱਚੇ ਦੇ ਭਵਿੱਖ ਲਈ।
ਸਾਡੇ ਨਾਲ ਇੱਕ ਹਿੰਦੀ ਦੇ ਟੀਚਰ ਸੀਗੇ ਮੇਰੇ, ਪਲੀਜ਼ ਤੁਸੀਂ ਆਓ ਇੱਥੇ।
हाँ, मेरी फेवरेट है वो, हाँ, जानती हूँ।
ਬਾਏ। ਆ ਲਓ ਜੀ, ਇਹ ਪ੍ਰਿੰਸੀਪਲ ਹੈ ਸਕੂਲ ਦੀ, ਦੇਖੋ ਕਿੰਨੇ ਭਟੂਰੇ ਖਾਂਦੀ ਹੈ ਇਹ। ਉਹ ਚੱਕ ਲਿਆ, ਉਹ ਚੱਕ ਲਿਆ। ਆਹ ਦੇਖੋ ਜੀ, ਆਹ ਇੰਨੀਆਂ ਪੂਰੀਆਂ। ਵੀਰੇ ਲੈ ਆਈ, ਲੈ ਆਈ, ਲੈ ਆਈ। ਵੀਰੇ ਲੈ ਕੇ ਆਈ, ਲੈ ਕੇ ਆਈ। ਆਹ ਇੰਨੀਆਂ ਪੂਰੀਆਂ ਸਾਰੀਆਂ ਇਹਨੇ ਖਾਣੀਆਂ ਨੇ ਹੁਣ।
4, 4:30, 5 ਵਜੇ ਤੱਕ ਚੱਲੂਗਾ।
ਸਾਡਾ ਚੌਂ ਨਹੀਂ ਉਤਰਿਆ।
ਮਿਸਿਸ ਜੋਸ਼ੀ ਨੇ ਪਾਣਾ ਹੈ, ਮਿਸਿਸ ਜੋਸ਼ੀ ਨੇ।
ਲੋ ਜੀ, ਤੀਜ ਆਪਾਂ ਨੇ ਮਨਾ ਲਈ ਹੈ, ਛੋਟੇ ਛੋਟੇ ਬਾਲ ਸੀਗੇ, ਸਾਰੇ ਨਿਕਲ ਗਏ। ਤੀਜ ਮਨਾ ਕੇ ਆਪਾਂ ਘਰੇ ਆ ਗਏ ਨਾ, ਤੇ ਗਰਮੀ ਬਹੁਤ ਜ਼ਿਆਦਾ ਨਾ, ਨੱਚਦੇ ਤਾਂ ਗਰਮੀ ਹੋਰ ਵੀ ਜ਼ਿਆਦਾ ਆਉਂਦੀ ਹੈ, ਹੈਨਾ। ਤੇ ਬਾਕੀ ਜਿਹੜਾ ਬਹੁਤ ਵਧੀਆ ਪ੍ਰੋਗਰਾਮ ਸੀਗਾ, ਬਹੁਤ ਵਧੀਆ ਅਸੀਂ ਇੰਜੋਏ ਕੀਤਾ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਹੈ ਨਾ। ਤੇ ਹੋ ਸਕੇ ਤਾਂ ਆਪਾਂ ਇੱਕ ਦੋ ਹੋਰ ਤੀਆਂ ਦਾ ਪ੍ਰੋਗਰਾਮ ਹੈਗਾ, ਸ਼ਾਇਦ ਆਪਾਂ ਉੱਥੇ ਵੀ ਜਾਈਏ, ਪੱਕਾ ਨਹੀਂ, ਸ਼ਾਇਦ, ਹਨਾ। ਤੇ ਚਲੋ ਜੀ, ਜੇ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਤੀਜ ਆਪਾਂ ਨੇ ਸੈਲੀਬ੍ਰੇਸ਼ਨ ਕੀਤੀ, ਬਹੁਤ ਵਧੀਆ ਹਨਾ, ਬਹੁਤ ਇੰਜੋਏ ਕੀਤਾ। ਚਲੋ ਜੀ ਫਰੈਂਡਸ, ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਜੀ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਜ਼ਿਆਦਾ, ਹੁਣ ਸਾਰਾ ਕੁਝ ਫਟਾਫਟ ਲਾਈਏ ਹਨਾ, ਕਿਉਂਕਿ ਗਰਮੀ ਬਹੁਤ ਲੱਗ ਰਹੀ ਹੈ।